ਓਹੰਗ ਸੋਹੰਗ ਵਹੀ ਇੱਕ ਪਾਰ ਬ੍ਰਹਮਾ। ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ। ਸੀਤਾ ਜੀ ਦੇ ਸੱਚ ਦਾ ਸਬੂਤ, ਸੀਤਾ ਜੀ ਦੇ ਸੱਚ ਦਾ ਸਬੂਤ। ਮਹਾਰਾਜ ਕਹਿੰਦੇ ਹਨ, ਜਿਸ ਵਕਤ ਰਾਜੇ ਰਾਮਚੰਦਰ ਜੀ ਨੂੰ ਜਗਤ ਗੁਰੂ ਵਾਲਮੀਕ ਦਇਆਵਾਨ ਜੀ ਨੇ ਸੀਤਾ ਦੀ ਪੁਕਾਰ ਸਰਵਣ ਕਰਕੇ ਰਾਜੇ ਰਾਮ ਸਮੇਤ ਅਠਾਰਾਂ ਲੱਖ ਬਹੱਤਰ ਹਜ਼ਾਰ ਸੈਨਾ ਨੂੰ ਜੀਵਤ ਕਰ ਦਿੱਤਾ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਜੋ ਸਾਰੀ ਸੈਨਾ ਜੀਵਤ ਹੋ ਗਈ ਤੇ ਪ੍ਰਭੂ ਵਾਲਮੀਕ ਦਇਆਵਾਨ ਜੀ ਰਾਜੇ ਰਾਮਚੰਦਰ ਨੂੰ ਕਹਿਣ ਲੱਗੇ ਕਿ ਹੇ ਬੇਟਾ ਰਾਮਚੰਦਰ, ਇਹ ਜੋ ਤੈਨੂੰ ਸਾਹਮਣੇ ਨਿੱਕੇ ਨਿੱਕੇ ਦੋ ਬਾਲਕੇ ਦੋ ਬੱਚੇ ਦਿਖਾਈ ਦਿੰਦੇ ਹਨ, ਜਿਨ੍ਹਾਂ ਦੇ ਨਾਲ ਤੁਹਾਡਾ ਬਹੁਤ ਭਿਆਨਕ ਤੋਂ ਭਿਆਨਕ ਯੁੱਧ ਹੋਇਆ ਹੈ, ਇਹ ਤੇਰੇ ਪੁੱਤਰ ਹਨ ਤੇ ਤੇਰੇ ਪੁੱਤਰਾਂ ਦੇ ਨਾਲ ਹੀ ਤੇਰਾ ਯੁੱਧ ਹੋਇਆ ਹੈ, ਕਿਉਂਕਿ ਤੇਰੇ ਦਿਲ ਵਿੱਚ ਹੰਕਾਰ, ਤੇਰੇ ਦਿਲ ਵਿੱਚ ਹਉਮੈ ਪੈਦਾ ਹੋ ਗਈ ਸੀ ਕਿ ਮੇਰੇ ਤੋਂ ਵੱਡਾ ਕੋਈ ਬਲੀ ਨਹੀਂ, ਮੇਰੇ ਤੋਂ ਵੱਡਾ ਕੋਈ ਯੋਧਾ ਨਹੀਂ, ਮੇਰੇ ਤੋਂ ਵੱਡਾ ਸੂਰਮਾ ਨਹੀਂ ਕਿ ਮੈਂ ਰਾਵਣ ਨੂੰ ਮਾਰ ਚੁੱਕਾ, ਮੈਂ ਤਾਂ ਬਾਲੀ ਨੂੰ ਮਾਰ ਚੁੱਕਾ ਹਾਂ, ਜੋ ਬਹੁਤ ਵੱਡੇ ਸੂਰਮੇ ਸਨ, ਜੋ ਬਹੁਤ ਵੱਡੇ ਯੋਧੇ ਸਨ, ਮੈਂ ਉਹਨਾਂ ਨੂੰ ਖਤਮ ਕਰ ਦਿੱਤਾ ਹੈ।
ਮੈਨੂੰ ਦੁਨੀਆ ਵਿੱਚ ਦੇਖਣਾ ਚਾਹੀਦਾ। ਇਸ ਕਰਕੇ ਤੇਰੇ ਹੰਕਾਰ ਨੂੰ ਤੋੜਨ ਦੇ ਵਾਸਤੇ ਮੈਂ ਤੇਰੇ ਹੀ ਬੱਚਿਆਂ ਤੋਂ ਤੈਨੂੰ ਮੂਰਛਾ ਕਰਾ ਦਿੱਤਾ, ਤੇਰੀ ਮਿਰਤਿਓ ਕਰਾ ਦਿੱਤੀ, ਤੇਰੀ ਹਾਰ ਕਰਾ ਦਿੱਤੀ, ਇਹ ਤੇਰਾ ਹੰਕਾਰ ਤੋੜਨ ਵਾਸਤੇ। ਪਰ ਇਹ ਤੇਰੇ ਬਾਲਕੇ ਹਨ, ਇਹ ਤੇਰੇ ਸਪੁੱਤਰ ਹਨ, ਇਹ ਤੇਰੇ ਬੱਚੇ ਹਨ। ਇਹਨਾਂ ਬੱਚਿਆਂ ਨੂੰ ਔਰ ਤੇਰੀ ਧਰਮ ਪਤਨੀ ਸੀਤਾ ਹੈ, ਇਹਨੂੰ ਤੂੰ ਆਪਣੇ ਨਾਲ ਲੈ ਜਾ ਤੇ ਆਪਣਾ ਪਰਿਵਾਰ, ਆਪਣਾ ਘਰ ਵਸਾਓ। ਇਸ ਤਰ੍ਹਾਂ ਦੇ ਬਚਨ ਕਹਿ, ਪਰ ਰਾਜੇ ਰਾਮਚੰਦਰ ਦੇ ਮਨ ਵਿੱਚ ਹਾਲੇ ਦੁਬਿਧਾ ਹੈ, ਸ਼ੰਕਾ ਹੈ ਕਿ ਇਹ ਰਾਵਣ ਦੇ ਪਾਸ ਰਹੀ ਹੈ, ਇਹ ਰਾਵਣ ਦੀ ਛੋਹੀ ਹੈ। ਤੇ ਕਹਿਣ ਲੱਗਾ ਮਹਾਰਾਜ, ਵਾਲਮੀਕ ਮਹਾਰਾਜ ਤੋਂ ਡਰਦਾ ਹੋਇਆ ਕਿ ਸੱਚੇ ਪਾਤਸ਼ਾਹ ਜੀ, ਮੈਨੂੰ ਕੋਈ ਸ਼ੱਕ ਨਹੀਂ ਹੈ, ਮੇਰੇ ਦਿਲ ਵਿੱਚ ਕੋਈ ਸ਼ੰਕਾ ਨਹੀਂ ਹੈ। ਮੈਨੂੰ ਪਤਾ ਹੈ ਸੀਤਾ ਪਾਕ ਹੈ, ਮੈਨੂੰ ਪਤਾ ਹੈ ਸੀਤਾ ਪਵਿੱਤਰ ਹੈ, ਪਰ ਲੇਕਿਨ ਮੇਰੇ ਨਾਲ ਇਹ ਜੋ ਅਠਾਰਾਂ ਲੱਖ ਬਹੱਤਰ ਹਜ਼ਾਰ ਸੈਨਾ ਹੈ, ਇਹਨਾਂ ਨੂੰ ਵੀ ਸਬੂਤ ਹੋਣਾ ਚਾਹੀਦਾ ਹੈ ਕਿ ਸੀਤਾ ਪਾਕ ਹੈ, ਸੀਤਾ ਪਵਿੱਤਰ ਹੈ। ਮੈਂ ਇਸ ਦੀ ਅਗਨੀ ਪ੍ਰੀਖਿਆ ਲਵਾਂਗਾ। ਜੇਕਰ ਉਸ ਅਗਨੀ ਪ੍ਰੀਖਿਆ ਵਿੱਚ ਸੀਤਾ ਨੇ ਆਪਣੀ ਸੱਚਾਈ ਦਾ ਸਬੂਤ ਦੇ ਦਿੱਤਾ ਤੇ ਮਹਾਰਾਜ ਮੈਂ ਇਸ ਨੂੰ ਆਪਣੇ ਮਹਿਲਾਂ ਵਿੱਚ ਲੈ ਜਾਵਾਂਗਾ। ਰਾਜੇ ਰਾਮਚੰਦਰ ਜੀ ਦੇ ਕਹੇ ਅਨੁਸਾਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਬਿਆਨ ਕਰਦੀ ਹੈ, ਉਸ ਜਗ੍ਹਾ ਤੇ ਬਹੁਤ ਵੱਡੀ ਲੱਕੜਾਂ ਦੀ ਚਿਖਾ ਚਿਣਾ ਦਿੱਤੀ ਗਈ।
ਤੇ ਸਾਹਿਬ ਕਹਿੰਦੇ ਹਨ, ਉਸ ਚਿਖਾ ਨੂੰ ਜਲਾ ਦਿੱਤਾ ਗਿਆ ਤੇ ਉਸ ਦੇ ਉੱਪਰ ਸੀਤਾ ਨੂੰ ਬੈਠਣ ਵਾਸਤੇ ਕਿਹਾ ਗਿਆ। ਸੀਤਾ ਡਰਦੀ ਹੈ ਕਿਉਂਕਿ ਅਗਨੀ ਦਾ ਕਰਮ ਹੈ ਸਾੜਨਾ। ਅਗਨੀ ਇਹ ਨਹੀਂ ਦੇਖਦੀ ਕਿ ਇਹ ਸੱਚਾ ਹੈ, ਅਗਨੀ ਇਹ ਨਹੀਂ ਦੇਖਦੀ ਇਹ ਝੂਠਾ ਹੈ। ਅਗਨੀ ਦਾ ਕੰਮ ਹੈ ਸਾੜਨਾ, ਅਗਨੀ ਦਾ ਕੰਮ ਹੈ ਜਲਾਉਣਾ। ਸੀਤਾ ਡਰਦੀ ਹੈ, ਮੈਂ ਹੈ ਤਾਂ ਪਾਕ, ਮੈਂ ਹੈ ਤਾਂ ਪਵਿੱਤਰ, ਪਰ ਅਗਨੀ ਨੇ ਮੈਨੂੰ ਜਲਾ ਦੇਣਾ ਹੈ, ਕਿਉਂਕਿ ਅਗਨੀ ਦਾ ਕਰਮ ਹੀ ਇਹੀ ਹੈ। ਸੀਤਾ ਮਾਤਾ ਨੂੰ ਪ੍ਰਭੂ ਵਾਲਮੀਕ ਦਇਆਵਾਨ ਜੀ ਕਹਿੰਦੇ ਹਨ ਕਿ ਬੱਚੀਏ, ਮੈਂ ਤੇਰੇ ਅੰਗ ਸੰਗ ਹਾਂ ਤੇ ਤੂੰ ਯਕੀਨ ਕਰਕੇ ਇਸ ਅਗਨੀ ਵਿੱਚ ਬੈਠ ਜਾ, ਅਗਨੀ ਤੈਨੂੰ ਦਾਗ ਨਹੀਂ ਲਗਾ ਸਕਦੇ। ਇਸ ਤਰ੍ਹਾਂ ਦੇ ਬਚਨ ਕਹਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਪ੍ਰਭੂ ਵਾਲਮੀਕ ਦਇਆਵਾਨ ਜੀ ਦਾ ਓਟ ਆਸਰਾ ਲੈ ਕੇ ਸੀਤਾ ਮਾਤਾ ਪ੍ਰਭੂ ਵਾਲਮੀਕ ਦਇਆਵਾਨ ਜੀ ਦਾ ਜਪ ਕਰਦਿਆਂ, ਤਪ ਕਰਦਿਆਂ, ਆਰਾਧਨਾ ਕਰਦਿਆਂ, ਸਿਮਰਨ ਕਰਦਿਆਂ ਕਰਦਿਆਂ ਉਸ ਚਿਖਾ ਦੇ ਉੱਪਰ ਬੈਠ ਜਾਂਦੀ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਹਰੀ ਜੀ ਤੇਰਾ ਨਾਮ ਜਪ ਕੇ ਸੀਤਾ ਅਬਲਾ ਚਿਖਾ ਦੇ ਉੱਤੇ ਚੜ੍ਹ ਗਈ। ਹਰੀ ਜੀ ਤੇਰਾ ਨਾਮ ਜਪ ਕੇ ਉਹ ਸੀਤਾ ਅਬਲਾ ਚਿਖਾ ਦੇ ਉੱਤੇ ਚੜ੍ਹ ਗਈ। ਸੀਤਾ ਆਪਣੇ ਮਨ ਵਿੱਚ ਗਾਵੇ, ਅਗਨੀ ਮੈਨੂੰ ਦਾਗ ਨਾ ਲਾਵੇ। ਸੀਤਾ ਮਾਤਾ ਆਪਣੇ ਮਨ ਵਿੱਚ ਪ੍ਰਭੂ ਵਾਲਮੀਕ ਦਇਆਵਾਨ ਜੀ ਨੂੰ ਗਾਉਂਦੀ ਹੈ ਤੇ ਅਰਦਾਸਾਂ ਕਰਦੀ ਕਿ ਸੱਚੇ ਪਾਤਸ਼ਾਹ ਮੈਨੂੰ ਅਗਨੀ ਜਲਾ ਨਾ ਸਕੇ, ਮੈਨੂੰ ਅਗਨੀ ਸਾੜ ਨਾ ਸਕੇ, ਐਸੀ ਕਿਰਪਾ ਕਰਨੀ। ਨਾਮ ਕਿਸੇ ਨਹੀਂ ਜਪਣਾ ਤੇਰਾ, ਜੇ ਅਗਨੀ ਵਿੱਚ ਸੜ ਗਈ, ਸੱਚੇ ਪਾਤਸ਼ਾਹ ਜੇ ਮੈਂ ਅਗਨੀ ਵਿੱਚ ਸੜ ਗਈ ਪ੍ਰਭੂ ਵਾਲਮੀਕ ਜੀ, ਤੇ ਕਿਸੇ ਨੇ ਅੱਗੇ ਤੋਂ ਤੇਰਾ ਨਾਮ ਨਹੀਂ ਜਪਣਾ। ਹੁਣ ਮੈਨੂੰ ਵਿਸ਼ਵਾਸ ਹੈ, ਮੈਨੂੰ ਭਰੋਸਾ ਹੈ ਕਿ ਤੁਸੀਂ ਮੇਰੇ ਅੰਗ ਸੰਗ ਸਹਾਈ ਹੋਵੋਗੇ। ਜੇਕਰ ਮੈਂ ਸੜ ਗਈ ਤੇ ਮੈਂ ਤਾਂ ਖਤਮ ਹੋ ਜਾਣਾ ਹੈ, ਮੈਂ ਤਾਂ ਮਿਟ ਜਾਣਾ ਹੈ, ਪਰ ਜਿਹੜਾ ਇਸ ਵਾਰਤਾ ਨੂੰ ਸੁਣੇਗਾ ਉਹਦਾ ਵਿਸ਼ਵਾਸ ਉੱਠ ਜਾਵੇਗਾ। ਪ੍ਰਭੂ ਜੀ ਕਿਰਪਾ ਕਰ ਦਿਓ। ਰੱਖੀ ਪੈ ਜਗਤ ਕੇ ਸੁਆਮੀ, ਸਗਲ ਘਟਾ ਕੇ ਅੰਤਰਯਾਮੀ। ਸੱਚੇ ਪਾਤਸ਼ਾਹ ਜੀ, ਤੁਸੀਂ ਜਗਤ ਦੇ ਸੁਆਮੀ ਹੋ, ਮੇਰੀ ਲੱਜ ਪਤ ਨੂੰ ਢੱਕ ਲੈਣਾ, ਕਿਉਂਕਿ ਤੁਸੀਂ ਸਾਰੀਆਂ ਘਟਾਵਾਂ ਦੇ ਮਾਲਕ ਹੋ, ਅੰਤਰਯਾਮੀ ਹੋ, ਜਾਣੀ ਜਾਣ ਹੋ। ਉਹ ਕਹਿ ਕੇ ਤੇਰੀ ਓਟ ਮਾਲਕਾ, ਛਾਲ ਮਾਰ ਕੇ ਚਿਖਾ ਦੇ ਵਿੱਚ ਵੜ ਗਏ। ਪਰਮਾਤਮਾ ਨੂੰ ਕਹਿ ਕੇ ਕਿ ਸੱਚੇ ਪਾਤਸ਼ਾਹ ਹੁਣ ਤੇਰੀ ਓਟ ਹੈ, ਤੇਰਾ ਭਰੋਸਾ ਹੈ। ਇਸ ਤਰ੍ਹਾਂ ਕਹਿ ਕੇ ਸੀਤਾ ਮਾਤਾ ਨੇ ਛਾਲ ਮਾਰੀ ਹੈ ਚਿਖਾ ਦੇ ਵਿੱਚ। ਅਪਰੰਪਾਰ ਗੁਰੂ ਕੀ ਮਾਇਆ, ਅਗਨੀ ਨੇ ਉਸ ਦਾਗ ਨ ਲਾਇਆ। ਐਸੀ ਪ੍ਰਮਾਤਮਾ ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਕਿਰਪਾ ਹੁੰਦੀ ਹੈ, ਐਸੀ ਸੱਚੇ ਪਾਤਸ਼ਾਹ ਵਾਲਮੀਕ ਦਇਆਵਾਨ ਜੀ ਦੀ ਰਹਿਮਤ ਹੁੰਦੀ ਹੈ। ਸੀਤਾ ਮਾਤਾ ਚਿਖਾ ਵਿੱਚ ਬੈਠੀ ਹੈ ਤੇ ਸਭਨਾਂ ਨੂੰ ਦਿਖਾਈ ਦੇ ਰਹੀ ਹੈ, ਪਰ ਸੀਤਾ ਨੂੰ ਅਗਨੀ ਦਾ ਇੱਕ ਵੀ ਦਾਗ ਨਾ ਲੱਗਾ। ਉਹ ਧੰਨ ਧੰਨ ਦੇਵਤਿਆਂ ਨੇ ਗਾਇਆ, ਬਾਹਰ ਆਣ ਕੇ ਚਿਖਾ ਚੋਂ ਖੜ ਗਈ, ਬਾਹਰ ਆਣ ਕੇ ਚਿਖਾ ਚੋਂ ਖੜ ਗਏ। ਦੇਵਤੇ ਲੋਕਾਂ ਨੇ ਧੰਨ ਵਾਲਮੀਕ, ਧੰਨ ਸੀਤਾ ਮਾਤਾ, ਧੰਨ ਵਾਲਮੀਕ, ਧੰਨ ਸੀਤਾ ਮਾਤਾ, ਇਸ ਤਰ੍ਹਾਂ ਕਰਕੇ ਦੇਵਤੇ ਲੋਕਾਂ ਨੇ ਸੋਹਲੇ ਗਾਏ ਕਿ ਜਿਸ ਤਰ੍ਹਾਂ ਅਗਨੀ ਵਿੱਚ ਗਈ ਹੈ ਉਸੇ ਤਰ੍ਹਾਂ ਅਗਨੀ ਚੋਂ ਬਾਹਰ ਆ ਗਈ। ਜਿਸ ਕਾ ਰਾਖਾ ਸਤਿਗੁਰੂ ਹੋਏ, ਉਸ ਕੋ ਮਾਰ ਸਕੇ ਨਾ ਕੋਏ। ਜਿਹਦਾ ਪ੍ਰਮਾਤਮਾ ਨਿਰੰਕਾਰ ਅਕਾਲ ਪੁਰਖ ਸਤਿਗੁਰੂ ਵਾਲਮੀਕ ਦਇਆਵਾਨ ਜੀ ਰਾਖਾ ਹੋਣ, ਉਸ ਨੂੰ ਕੌਣ ਮਾਰ ਸਕਦਾ ਹੈ? ਉਹ ਰਾਣੀ ਰਾਜੇ ਰਾਮਚੰਦ ਦੀ, ਉਹ ਬੂਟੇ ਸੱਚ ਦੇ ਜਹਾਨ ਵਿੱਚ ਜੜ ਗਈ। ਸੀਤਾ ਮਾਤਾ ਰਾਜੇ ਰਾਮਚੰਦਰ ਦੀ ਰਾਣੀ ਸੱਚਾਈ ਦਾ ਸਬੂਤ ਦੇ ਕੇ ਧਰਤੀ ਵਿੱਚ ਸਮਾ ਜਾਂਦੀ ਹੈ, ਅੰਮ੍ਰਿਤ ਬਣ ਦੱਸਦੀ ਹੈ। ਉਹ ਰਾਣੀ ਰਾਜੇ ਰਾਮਚੰਦ ਦੀ, ਉਹ ਬੂਟੇ ਸੱਚ ਦੇ ਜਹਾਨ ਵਿੱਚ ਜੜ ਗਏ। ਹਰੀ ਜੀ ਤੇਰਾ ਨਾਮ ਜਪ ਕੇ ਸੀਤਾ ਅਬਲਾ ਚਿਖਾ ਦੇ ਉੱਤੇ ਚੜ ਗਈ। ਪ੍ਰਭੂ ਵਾਲਮੀਕ ਦਇਆਵਾਨ ਜੀ ਨੇ ਕਿਰਪਾ ਕੀਤੀ, ਦਇਆ ਕੀਤੀ, ਮਿਹਰ ਕੀਤੀ, ਰਹਿਮਤ ਕੀਤੀ। ਆਪਣੀ ਭਗਤੀ ਨੇ ਸੀਤਾ ਨੂੰ ਅਗਨੀ ਚੋਂ ਸੜਨ ਤੋਂ ਬਚਾ ਲਿਆ। ਤੇ ਸਾਹਿਬ ਕਹਿੰਦੇ ਹਨ, ਜਿਸ ਕਾ ਰਾਖਾ ਸਤਿਗੁਰੂ ਹੋਏ ਉਸ ਨੂੰ ਮਾਰ ਸਕੇ ਨਾ ਕੋਈ। ਜਿਹਦਾ ਉਹ ਪ੍ਰਮਾਤਮਾ ਰਾਖਾ ਹੋ ਜਾਂਦਾ ਹੈ, ਤੇ ਸਾਹਿਬ ਕਹਿੰਦੇ ਨੇ ਉਹ ਪ੍ਰਮਾਤਮਾ ਆਪਣੇ ਭਗਤਾਂ ਦੀਆਂ ਲੱਜਾ ਪੱਤਾਂ ਨੂੰ ਢੱਕ ਲੈਂਦਾ ਹੈ। ਸੀਤਾ ਨੇ ਆਪਣੀ ਸੱਚਾਈ ਦਾ ਸਬੂਤ ਦੇ ਦਿੱਤਾ। ਤੇ ਸਾਹਿਬ ਕਹਿੰਦੇ ਹਨ, ਪਰ ਰਾਜੇ ਰਾਮ ਦੇ ਦਿਲ ਵਿੱਚੋਂ ਸ਼ੰਕਾ ਹਾਲੇ ਨਹੀਂ ਗਈ। ਰਾਮ ਸੀਤਾ ਨੂੰ ਆਪਣੀ ਅਯੁੱਧਿਆਪੁਰੀ ਵਿੱਚ ਲਿਜਾਣ ਵਾਸਤੇ ਕਤਰਾਉਂਦਾ ਹੈ ਤੇ ਸੀਤਾ ਮਾਤਾ ਧਰਤੀ ਮਾਤਾ ਦੇ ਅੱਗੇ ਅਰਜ਼ ਕਰਦੀ ਹੈ ਕਿ ਧਰਤੀ ਮਾਤਾ ਰਸਤਾ ਦੇ ਦੇ ਮੈਨੂੰ, ਅਰਜ਼ ਬੱਚੀ ਦੀ ਸੁਣ ਲੈ ਮਾਈ, ਹੱਥ ਬੰਨ੍ਹ ਆਖਾਂ ਤੈਨੂੰ। ਧਰਤੀ ਸੀਤਾ ਦੇ ਆਖੇ ਪਾਟ ਜਾਂਦੀ ਹੈ, ਤੜ ਤੜ ਕਰਕੇ ਧਰਤੀ ਪਾਟ ਗਈ। ਸੀਤਾ ਖੁਸ਼ੀ ਮਨਾਵੇ, ਸੋਹਣ ਸਵਨੜੀ ਲੈ ਕੇ ਪਾਲਕੀ ਕੁਦਰਤ ਰਾਣੀ ਆਵੇ। ਉਸ ਧਰਤੀ ਵਿੱਚੋਂ ਬਹੁਤ ਸੋਹਣੀ ਸੋਨੇ ਦੀ ਪਾਲਕੀ ਨਿਕਲਦੀ ਹੈ, ਜਿਸ ਵਿੱਚ ਸੀਤਾ ਬੈਠ ਜਾਂਦੀ ਹੈ ਤੇ ਸੀਤਾ ਧਰਤੀ ਵਿੱਚ ਸਮਾ ਜਾਂਦੀ ਹੈ। ਤੇ ਰਾਮਾ ਮਾਰੇ ਧਾਵਾਂ, ਕਹਿੰਦਾ ਧਰਤੀ ਵੇਲ ਨਾ ਦੇਵੇ, ਜਿਸ ਵਿੱਚ ਨਿੱਗਰ ਜਾਵਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ।